ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਜੋ ਨਾਲੇ ਤਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ 26 ਝੋਨਾ। ਅੱਜ ਹੋ ਗਿਆ 1 ਮਹੀਨੇ ਦਾ ਪੂਰਾ, ਕੁਛ ਹੋ ਗਿਆ 1 ਮਹੀਨੇ 3-4 ਦਿਨ ਦਾ। ਤੇ ਆਹ ਤੋਰੀਆਂ ਜੀਆਂ ਸਬਜ਼ੀ ਤੋੜਨ ਲੱਗੇ ਸੀ, ਬਾਕੀ ਤਾਂ ਮੀਂਹ ਨੇ ਕਰਤੀ ਸਬਜ਼ੀ ਖਰਾਬ। ਤੇ ਆਜੋ ਤੁਹਾਨੂੰ ਦਿਖਾਈਏ ਤੋਰੀਆਂ, ਕਿਉਂਕਿ ਇਹ ਤਾਂਹ ਚੜ੍ਹੀਆਂ ਕਰਕੇ ਬਚੀਆਂ ਵੀਆਂ, ਫੁੱਲ ਉਤਰਦੀਆਂ। ਦੇਖੋ ਤੋਰੀ, ਦੇਖੋ ਤੋਰੀਆਂ, ਫੁੱਲ ਤੋਰੀ ਆ। ਦੇਖੋ ਫੁੱਲ ਭਰਿਆ, ਭਰੀ ਪਈ ਆ, ਇੱਕ ਵੇਲ ਹੀ ਆ ਨਾਲੇ ਇਹ। ਦੇਖੋ ਲੋਹੜਿਆਂ ਦੀ ਤੋਰੀ ਉਤਰਦੀ ਆ ਹੁਣ ਇਹ, ਚਾਰੇ ਪਾਸੇ ਤੋਰੀਆਂ ਹੀ ਤੋਰੀਆਂ। ਦੇਖੋ ਫੁੱਲ ਤੋਰੀ ਉਤਰਦੀ ਆ, ਉਹ ਇਕੱਠੀਆਂ 8, 10, 10 ਕਿਲੋ ਉਤਰਦੀਆਂ। ਜਦੋਂ ਤੁਹਾਨੂੰ ਲਾਹ ਕੇ ਵੀ ਦਿਖਾਉਂਦੇ ਆ ਜਦੋਂ ਤੋੜ ਲਈਆਂ। ਆਹ ਆਪਾਂ ਕੀਤੀ ਸੀ ਬੈਂਗਣੀ ਦੀ ਪਨੀਰੀ ਤਿਆਰ ਤੇ ਐਂ ਟ੍ਰਾਂਸਫਰ ਕਰਤੀ ਕੁਛ ਤਾਂ ਆਹ ਐਂ ਪੱਟ ਪੱਟ ਕੇ ਲਾਤੇ ਐਂ ਬੂਟੇ ਇੱਧਰ ਨੂੰ, ਆਹ ਦੇ ਐਂ ਲਾਤੇ ਗੱਟਾਂ ਤੇ। ਆਹ ਚੌਲੇ ਫਲੀਆਂ ਰਹਿ ਗਈਆਂ। ਆ ਪਾਣੀ ਬਾਹਲਾ ਖੜ੍ਹਨ ਨਾਲ ਮਿਰਚਾਂ ਵੀ ਖਰਾਬ ਹੋ ਗਈਆਂ ਕਿਉਂਕਿ ਮੀਂਹ ਬਾਹਲਾ ਸੀ। ਦੇਖੋ ਆਪਣਾ 26 ਝੋਨਾ, ਇਹ ਮੂੰਗੀ ਵੱਢ ਕੇ ਆਲੂਆਂ ਵਾਲੇ ਵਾਹਣ ਚ ਆ। ਆਹ ਹੋ ਗਿਆ 1 ਮਹੀਨਾ, ਇੱਧਰਲੀ ਲਾਈਨ ਹੋ ਗਈ, ਇਹ 1 ਮਹੀਨਾ 2-3 ਦਿਨ ਦਾ, ਯਾਨੀ ਕਿ ਰੇਹ ਆਪਾਂ ਖਤਮ ਕਰਤੇ ਤਿੰਨ ਤਿੰਨ, ਕਿਉਂਕਿ ਪਿਛਲੀ ਵਾਰੀ ਆਪਾਂ ਚਾਰ ਚਾਰ ਗੱਟੇ ਲਾਤੇ ਸੀਗੇ, ਡਿੱਗ ਪੈਂਦਾ ਮੁੜ ਕੇ ਇਹ। ਤੇ ਆਹ ਪੂਰਾ ਹਜੇ ਅੱਜ ਮਹੀਨੇ ਦਾ ਹੀ ਆ, ਯਾਨੀ ਕਿ 4-5 ਤਰੀਕ ਦਾ ਲੱਗਿਆ ਪਿਆ, 5 ਦਾ। ਇੱਧਰਲੀ ਲਾਈਨ ਸਾਰੀ ਇਹ, ਤੇ ਆਹ ਲਾਈਨ ਆਪਣੇ 2 ਤਰੀਕ ਦੀ ਲੱਗੀ ਵੀ ਆ, ਇੱਥੇ ਤਾਈਂ 2 ਦੀ ਆ, ਉਹ ਮੁੱਢ ਵਾਲਾ ਕਿੱਲਾ 3 ਦਾ। ਆਹ 3 ਕਿੱਲੇ ਇੱਧਰ ਲੱਗੇ ਵੇ ਆ, ਇਹ 2 ਤਰੀਕ ਦੇ। 1 ਤਰੀਕ ਨੂੰ ਆਪਾਂ ਕੱਦੂ ਕਰਨ ਲੱਗ ਗਏ ਸੀਗੇ। ਦੇਖੋ ਝੋਨੇ ਦੀ ਗਰੋਥ ਦੇਖੋ। ਤੇ ਆਹ ਜਾਣੀ ਕਿ 3-4 ਦਿਨ ਲੇਟ ਆ, ਤਿੰਨਾਂ ਚੌਂ ਦਿਨਾਂ 'ਚ ਹੀ ਇੰਨਾ ਫਰਕ ਆ ਦੇਖੋ ਗਰੋਥ ਦਾ। ਤੇ ਇਹਦਾ ਜਾਣੀ ਕਿ ਰੇਹ ਇੱਥੇ ਵੀ ਖਤਮ ਕਰਤਾ, ਇਹ ਤੇ ਪਰਸੋਂ ਵੀ ਖਤਮ ਕੀਤਾ, ਇਹ ਤੇ ਮਹੀਨੇ ਤੇ ਜਾਣੀ ਕਿ ਮਹੀਨੇ ਦੇ ਵਿੱਚ ਵਿੱਚ, 30 ਦਿਨਾਂ ਦੇ ਵਿੱਚ ਵਿੱਚ ਇਹ ਤੇ 26 ਤੇ ਰੇਹ ਪੂਰਾ ਕਰਤਾ ਆਪਾਂ। ਤੇ ਦੇਖੋ ਝੋਨਾ। ਤੇ ਮੀਂਹ ਤੋਂ ਬਾਅਦ ਅੱਜ ਹੀ ਚਲਾਈਆਂ ਮੋਟਰਾਂ ਇਹ, ਕਿਉਂਕਿ ਪਾਣੀ ਜਮ੍ਹਾਂ ਮੁੜ, ਕਿਉਂਕਿ ਵਾਹਣ ਵੀ ਇਹ ਰਵੇਸਲਾ ਜਿਹਾ ਹੀ ਵਾਹਣ ਆ। ਦੇਖੋ ਝੋਨਾ, ਇੱਧਰ ਦੇਖੋ ਝੋਨੇ ਦਾ ਬੂਟਾ 26 ਦਾ ਦੇਖੋ। ਤੇ ਇੱਕ ਮੁਰਗਾਬੀ ਜੀ ਬਹੁਤ ਤੰਗ ਕਰਦੀ ਆ, ਤੇ ਚੂਹਾ ਵੀ, ਕਿਉਂਕਿ ਸਾਡੇ ਸੂਏ ਦਾ ਕਰਕੇ ਚੂਹਾ ਬਾਹਲਾ। ਇੱਧਰ ਸੂਆ ਗਾ, ਇੱਧਰ ਕੱਸੀ ਆ ਨਾਲ ਜਾਂਦੀ, ਆਹ ਕੱਸੀ ਜਾਂਦੀ ਆ ਉਹਦੇ ਨੜਿਆਂ ਵਾਲੀ। ਤੇ ਅੱਜ ਇਹ ਪੂਰਾ ਆਹ ਹੋ ਗਿਆ 1 ਮਹੀਨਾ 3-4 ਦਿਨ ਦਾ, ਤੇ ਆਹ ਪੂਰਾ ਮਹੀਨੇ ਦੀ ਹੋ ਗਈ ਆਹ ਲਾਈਨ ਇੱਧਰਲੀ। ਤੇ ਇਹ ਹੁਣ ਇੱਥੇ ਖਤਮ ਆ ਬਸ ਜ਼ਿਆਦੀ। ਮੀਂਹ ਤੋਂ ਬਾਅਦ ਆਏਂ ਆ ਪਾਣੀ ਦਾ। ਇੱਧਰਲੀ ਲਾਈਨ 'ਚ ਹਜੇ ਚਲਾਈ ਨਹੀਂ, ਆਹ ਦੇਖੋ ਇਹ 'ਚ ਪਾਣੀ ਹੈ ਨਹੀਂ। ਆਹ ਦੇ ਇੱਧਰਲੀ 'ਚ ਅੱਜ ਚੱਲਦੀ ਆ, ਅੱਜ ਹੀ ਚਲਾਈ ਆ ਜਾਣੀ ਕਿ ਮੋਟਰ। ਆਹ ਤੁਹਾਨੂੰ ਸਬਜ਼ੀ ਦਿਖਾਉਂਦੇ ਆ, ਤੋਰੀਆਂ ਤੋੜਦੇ ਆ। ਜਾਣੀ ਕਿ ਉਧਰ ਮਗਰਲੇ ਖੇਤ ਜਾਣੀ ਕਿ ਆਪਣਾ ਅੱਧਾ ਕੁ ਕਿੱਲਾ ਪਨੀਰੀ ਵਾਲਾ ਥਾਂ ਸੀਗਾ, ਉੱਥੇ 26 ਦਾ ਅੱਧਾ ਕੁ ਕਿੱਲਾ ਖਰਾਬ ਹੋ ਗਿਆ, ਜਾਣੀ ਕਿ ਡੱਬ ਜੇ ਪੈ ਗਏ, ਜਾਣੀ ਕਿ ਉਹ ਚੱਲ ਤਾਂ ਪਿਆ, ਮਿਹਨਤ ਵੱਧ ਆ ਗਈ, ਜਾਣੀ ਕਿ ਹੈ ਉਹ 'ਚ ਥੋੜ੍ਹਾ ਹੁਣ ਨਾ ਉਹਦੇ 'ਚ ਲਾਉਣ ਜੋਗੇ ਆ ਕੁਛ ਹੋਰ, ਜਾਣੀ ਕਿ ਥੋੜ੍ਹਾ ਥਾਂ ਜਿਹਾ ਹੀ ਆ, ਚੱਲ ਉਵੇਂ ਹੀ ਰੱਖ ਲਿਆ, ਚੱਲ ਤੁਹਾਨੂੰ ਬਣ ਜੂ। ਤੇ ਬਾਕੀ ਤਾਂ ਦੇਖੋ ਠੀਕ ਆ ਸਾਰਾ, ਕਿਉਂਕਿ ਲਾਏ ਲਾਏ ਤੇ ਮੀਂਹ ਬਾਹਲੇ ਭਾਰੇ ਪੈ ਗਏ ਸੀਗੇ। ਬਾਕੀ ਤਾਂ ਸਾਰਾ ਸੈੱਟ ਆ। 12-13 ਕਿੱਲੇ ਤਾਂ ਅੱਧਾ ਕੁ ਕਿੱਲਾ ਪਨੀਰੀ ਵਾਲਾ ਉਹ ਨੀਵੇਂ ਥਾਂ ਸੀ, ਉਹ 'ਚ ਪਨੀਰੀ ਸੀਗੀ। ਦੇਖੋ ਇਹ ਆਲੂ ਵਾਲਾ ਮੂੰਗੀ ਵਾਲਾ ਵਾਹਣ ਆ, ਦੇਖੋ ਤਿੰਨ ਤਿੰਨ ਗੱਟੇ ਹੀ ਆ ਯੂਰੀਏ ਦੇ। ਤੇ ਬਸ ਸਾਡਾ ਆਹ ਸੂਆ ਵੀ ਲੱਗ ਜਾਣਾ ਹੁਣ 2 ਕੁ ਮਹੀਨਿਆਂ ਨੂੰ ਹੋਰ ਪੱਕਾ ਹੁਣ ਬਸ, ਜਦੋਂ ਬੰਦੀ 'ਚ ਆ ਗਿਆ ਬਸ ਆਹ ਝੋਨਾ ਸਿਰੇ 'ਚ ਗਏ ਤੋਂ ਪਾਣੀ ਬੰਦੀ 'ਚ ਆ ਗਿਆ। ਬਸ ਕੱਲ੍ਹ ਪਰਸੋਂ ਮਿਣਤੀ ਮੁਣਤੀ ਫੇਰ ਦੁਬਾਰਾ ਕਰਕੇ ਲੈ ਗਏ ਪੂਰੀ, ਬਸ ਲੱਗ ਜਾਣਗੇ ਥੋੜ੍ਹੇ ਦਿਨਾਂ ਤਾਈਂ, ਕਹਿੰਦੇ ਵੀ 2 ਕੁ ਮਹੀਨਿਆਂ ਤਾਈਂ ਲੱਗ ਜਾਣਾ ਇਹਨੂੰ ਪੱਕਾ ਕਰਨਾ। ਦਰਖਤਾਂ ਦਾ ਬਹੁਤ ਨੁਕਸਾਨ ਹੋ ਜਾਣਾ ਇਹਨਾਂ ਦਾ, ਮਸਾਂ ਚਲਾਏ ਸੀ। ਆਹ ਦੇ ਆ ਮੀਂਹ ਨੇ ਸਾਡੀ ਪਾਲਕ, ਮੇਥੇ, ਧਨੀਆ ਵੀ ਆ ਖਰਾਬ ਕਰਤਾ, ਕਿਉਂਕਿ ਪਾਣੀ ਖੜ੍ਹ ਗਿਆ ਸੀ। ਹੁਣ ਇਹ ਦੁਬਾਰਾ ਬੀਜਾਂਗੇ ਫੇਰ, ਉਹ ਮੂਹਰੇ ਗੋਭੀ ਲਿਆ ਕੇ ਲਾਵਾਂਗੇ। ਤੇ ਬਸ ਆਹ ਦੇ ਤੋਰੀਆਂ ਤੋੜੀ ਜਾਂਦੇ ਆ। ਆਹ ਦੇ ਤੋੜੀ ਜਾਂਦੇ ਆ, ਦੇਖੋ ਤੋਰੀਆਂ, ਆਹ ਦੇਖੋ, ਆਹ ਝੋਲੇ 'ਚ ਦੇਖੋ, ਯਾਨੀ ਕਿ 5-5, 6-6 ਕਿਲੋ ਉਤਰ ਆਉਂਦੀਆਂ ਦੇਖੋ ਇੱਕ ਬੇਲ ਨਾਲ ਹੀ। ਆਹ ਨਿੱਕੀਆਂ ਨਿੱਕੀਆਂ ਤਾਂ ਫੇਰ ਛੱਡੀ ਜਾਂਦੇ ਆ। ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।